ਕੋਰੋਨਾ ਮਹਾਮਾਰੀ ਵੱਧ ਰਹੇ ਕੇਸਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ 2 ਦਿਨ ਦਾ ਪੰਜਾਬ ਵਿੱਚ Lock Down ਕਰਨ ਦੇ ਆਦੇਸ਼ ਦਿੱਤੇ ਗਏ। Nabha ਸ਼ਹਿਰ ਪੂਰਨ ਤੌਰ ਤੇ ਬੰਦ ਰਿਹਾ ਅਤੇ ਚੱਪੇ-ਚੱਪੇ ਤੇ ਪੁਲਿਸ ਤਾਇਨਾਤ ਕੀਤੀ ਗਈ। ਐਸਡੀਐਮ Nabha ਕਾਲਾ ਰਾਮ ਕਾਂਸਲ ਨੇ Nabha ਦੇ ਬੀਡੀਪੀਓ ਦਫ਼ਤਰ ਵਿਖੇ ਪੰਚਾਇਤ ਸੈਕਟਰੀਆਂ ਦੇ ਨਾਲ ਮੀਟਿੰਗ ਕੀਤੀ, ਜਿਸ ਵਿੱਚ ਕੋਰੋਨਾ ਦੇ ਖਿਲਾਫ ਮਿਸ਼ਨ ਫਤਿਹ ਪੰਜਾਬ ਮਿਸ਼ਨ ਫਤਿਹ ਲਾਂਚ ਕੀਤਾ ਗਿਆ। ਪੰਚਾਇਤ ਸੈਕਟਰੀ Nabha ਹਲਕੇ ਦੇ 272 ਪਿੰਡਾਂ ਵਿੱਚ ਅਵੇਅਰਨੈਸ ਕੈਂਪ ਲਗਾਉਣਗੇ ਅਤੇ ਕਿਹਾ ਕਿ ਸੀਐਮ ਪੰਜਾਬ ਵੱਲੋਂ ਇੱਕ ਆਡੀਓ ਵੀ ਰਿਲੀਜ਼ ਕੀਤੀ ਗਈ ਹੈ।
ਕਿੰਨੀ ਕੁ ਔਖਿਆਈ ਆ ਰਹੀ ਹੈ ਜਿਹੜੀ ਲਗਾਤਾਰ 3 ਮਹੀਨਿਆਂ ਤੋਂ ਡਿਊਟੀ, ਕੰਟੀਨਿਊ ਡਿਊਟੀ ਚੱਲਦੀ ਆ ਰਹੀ ਹੈ?
ਡਿਊਟੀ ਠੀਕ ਚੱਲਦੀ ਆ ਰਹੀ ਹੈ ਜੀ, ਪਬਲਿਕ ਵੀ ਸਾਥ ਦੇ ਰਹੀ ਹੈ। ਜਿਵੇਂ ਹੁਣ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ, ਅੱਜ ਬਿਲਕੁਲ ਬੰਦ ਆ। ਜੇ ਕੋਈ ਆ ਰਿਹਾ ਈ ਪਾਸ ਵਾਲਾ ਜਾਂ ਕੋਈ ਬਿਮਾਰ ਆ ਜ਼ਿਆਦਾ, ਉਹੀ ਆ ਰਿਹਾ, ਨਹੀਂ ਤਾਂ ਬਿਲਕੁਲ ਬੰਦ ਆ ਜੀ।
ਬਿਲਕੁਲ ਨਹੀਂ ਜਾਣ ਦੇ ਰਹੇ?
ਨਹੀਂ ਜੀ, ਫਿਰ ਚਲਾਨ ਕੱਟਦੇ ਹਾਂ।
ਕੋਈ ਚੈਕਿੰਗ ਵੀ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੀ ਕੋਈ?
ਚੈਕਿੰਗ ਕਰ ਰਹੇ ਹਾਂ, ਫਿਰ ਜਿਹੜਾ ਉਵੇਂ ਘੁੰਮਦਾ ਕੋਈ ਲੱਗਦਾ, ਉਹਦਾ ਚਲਾਨ ਵੀ ਕੱਟ ਰਹੇ ਹਾਂ ਜੀ। ਹਾਂਜੀ। ਜਾਂ
ਕਿੰਨੇ ਮੁਲਾਜ਼ਮ ਨੇ ਜਿਹੜੇ ਇਸ ਚੌਂਕ ਦੇ ਵਿੱਚ ਤੁਸੀਂ ਤਾਇਨਾਤ ਰਹਿੰਦੇ ਹੋ?
ਅਸੀਂ ਹੁਣ ਸਾਡੇ ਨਾਲ ਥਾਣੇ ਵਾਲੇ ਵੀ ਮੁਲਾਜ਼ਮ ਨੇ ਜੀ, 7-8 ਮੁਲਾਜ਼ਮ ਹੈਗੇ ਆ ਸਾਰੇ।
8 ਮੁਲਾਜ਼ਮ ਨੇ।
ਹਾਂਜੀ।
ਕੋਈ ਤੁਹਾਡੇ ਉੱਚ ਅਧਿਕਾਰੀਆਂ ਵੱਲੋਂ ਕੋਈ ਚੈਕਿੰਗ ਕੀਤੀ ਜਾ ਰਹੀ ਹੈ ਨਾਕਿਆਂ ਨੂੰ ਲੈ ਕੇ?
ਹਾਂਜੀ, ਉੱਚ ਅਧਿਕਾਰੀ ਟਾਈਮ ਟਾਈਮ ਨਾਲ ਕਰ ਰਹੇ ਆ ਜੀ, ਸਾਰੇ ਲਾ ਰਹੇ ਆ ਚੱਕਰ।
ਕੱਲ੍ਹ 15 ਜੂਨ 2020 ਨੂੰ ਮਿਸ਼ਨ ਫਤਿਹ, ਕਰੋਨਾ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਮਿਸ਼ਨ ਫਤਿਹ ਲਾਂਚ ਕੀਤਾ ਜਾ ਰਿਹਾ, ਉਹਦੇ ਤਹਿਤ ਅੱਜ ਮੀਟਿੰਗ ਕੀਤੀ ਗਈ ਹੈ ਪੰਚਾਇਤ ਸਕੱਤਰਾਂ ਨਾਲ। ਇਹਨਾਂ ਨੂੰ ਜੋ ਬੈਜਸ ਸਰਕਾਰ ਤੋਂ ਪ੍ਰਾਪਤ ਹੋਏ ਨੇ ਮਿਸ਼ਨ ਫਤਿਹ ਦੇ, ਉਹ ਡਿਸਟਰੀਬਿਊਟ ਕੀਤੇ ਨੇ। ਕੱਲ੍ਹ ਹਰੇਕ ਪੰਚਾਇਤ ਸਕੱਤਰ ਨੇ, ਜੋ ਫਰੰਟਲਾਈਨ ਵਰਕਰਸ ਨੇ, ਇੰਪਲੋਈਜ਼ ਨੇ ਸਾਡੇ, ਉਹਨਾਂ ਨੇ ਆਪਣੀ ਆਪਣੀ ਸੈਲਫੀ ਅਪਲੋਡ ਕਰਕੇ ਕੋਵ ਐਪ ਉੱਪਰ ਅਪਲੋਡ ਕਰਨੀ ਹੈ। ਸੀਐਮ ਸਾਹਿਬ ਨੇ ਆਡੀਓ ਰਿਲੀਜ਼ ਕੀਤੀ ਹੈ, ਇਹਦੇ ਵਿੱਚ ਪਬਲਿਕ ਨੂੰ ਜੋ ਕਰੋਨਾ ਮਹਾਂਮਾਰੀ ਦੇ ਬਾਰੇ ਅਵੇਅਰ ਕੀਤਾ ਗਿਆ। ਇਹਨੂੰ ਵੀ ਅਸੀਂ ਪਿੰਡਾਂ ਦੇ ਜੋ ਗੁਰੂ ਘਰ ਨੇ, ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਵਿੱਚ ਇਹਨੂੰ ਪਲੇ ਕੀਤਾ ਜਾਏਗਾ ਤਾਂ ਜੋ ਲੋਕਾਂ ਨੂੰ ਪੂਰੀ ਜਾਣਕਾਰੀ ਹੋ ਸਕੇ, ਪੰਜਾਬ ਸਰਕਾਰ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਹੈ ਉਹਦੇ ਬਾਰੇ ਪਤਾ ਲੱਗ ਸਕੇ ਅਤੇ ਇਹਦੀਆਂ ਜੋ ਗੰਭੀਰਤਾ ਹੈ ਉਹਦੇ ਬਾਰੇ ਜਾਣੂ ਹੋ ਸਕੇ।
Nabha ਤੋਂ ਤਰਨ ਮਹਿਤਾ ਦੀ ਰਿਪੋਰਟ, SMZ News.